ਲਓ ਜੀ, ਲਓ ਜੀ ਬਾਈ, ਆ ਜਮਨਾ ਨਗਰੀ ਵੀਰ ਆ ਜਿਹੜੇ ਆਪਣੇ, ਇਹਨਾਂ ਨੇ ਮੱਛਰਦਾਨੀਆਂ ਮੱਛਰ ਦੇ ਬਚਣ ਵਾਸਤੇ ਆ ਚੱਲਦਾ ਟੋਕੇ ਵਾਲਾ ਘਰਾੜ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਅੱਜ ਪ੍ਰਧਾਨ ਬਾਈ ਨੇ ਵਿਹਲਾ ਅੱਜ ਹੋਣਾ ਹੈ,
ਹਾਂ, ਵਿਹਲੇ ਹੋ ਗਏ ਭਾਈ ਅੱਜ।
ਕਿਉਂਕਿ ਜਿੱਥੇ ਫਿਰ ਦੋ ਫਸਲਾਂ ਲੈਣੀਆਂ, ਫਿਰ ਇੱਕ ਫਸਲ ਲੇਟ ਹੋ ਹੀ ਜਾਂਦੀ ਹੈ ਕਿ ਨਹੀਂ ਬਾਈ?
ਹੋ ਜਾਂਦੀ ਆ ਮਨੇ। ਹਾਂ,
ਪਤਾ ਕਿੰਨਾ ਕੁ ਝਾੜ ਮੰਗਦਾ ਹੈ?
20 ਕੁਆਂਟਲ ਹੋ ਜਾਵੇ ਮਨੇ।
ਬਸ
20, ਹਾਂ, ਜ਼ਿਆਦਾ ਨਹੀਂ ਮੰਗਦਾ।
ਖਰਚਾ ਮੁੜ ਜਾਣਾ ਇਹਨੇ ਚ।
ਹਾਂ, 20 17 ਐ ਹੋ ਜਾਊਗਾ ਵੀ ਹਾਂ ਬੱਟੇ ਆ, ਇਹ ਨਹੀਂ ਗੱਲ।
ਬੱਟੇ ਹੈ ਬਾਈ। ਅਸੀਂ ਘਰ ਤੇ ਟਰੈਕਟਰ ਲੈਣ ਚਲੇ ਗਏ ਤੇ ਮਸ਼ੀਨ ਵਾਲੇ ਸਾਡੇ ਆਉਂਦੇ ਦੋ ਗੇੜੇ ਦੇਖਤੇ, ਪਰ ਇਹ ਕੰਮ ਖਤਮ ਆ ਹੁਣ।
ਹਾਂ ਹਾਂ, ਪਰ ਮੈਂ ਇੱਕ ਆਮਨੇ ਦੇਖਿਆ, ਬਾਕੀ ਤਾਂ ਚਲੋ ਆਪਣਾ ਆਪਣਾ ਰੇਟ ਪਰ ਵੀ ਹੁੰਦਾ।
ਹਾਈ
ਮੇਰੀ ਜਵੀ ਵੀ ਵਧੀਆ ਪੈਸੇ ਬਟਾ ਗਈ।
ਹਾਂ, ਇਹ ਤਾਂ ਹੈਗਾ
ਹਾਂ, ਫਿਰ ਵੀ ਮੈਨੂੰ ਦੋਹੇ ਫਸਲਾਂ ਚੋਂ ਵਧੀਆ ਪੈਸੇ ਬਚ ਜਾਣੇ।
ਵੀ ਬੱਚਤ ਹੈ।
ਹਾਂ, ਬੱਚਤ ਆ।
ਇਹ ਇਹੋ ਜਿਹੇ ਮਸ਼ੀਨ ਵਾਲੇ ਚਾਹੀਦੇ ਪ੍ਰਧਾਨ ਵੀ ਆਪਣੇ ਵਾਲੇ।
ਦੇਖ ਲੈ, ਇਹਨੂੰ ਵੱਢ ਵੀ ਦਿੱਤੀ। ਇਹ ਤਾਂ ਕੁਦਰਤੀ ਫੋਨ ਕਰ ਲਿਆ, ਕੱਲ ਵੱਢ ਕੇ ਗਏ ਉਹਦੇ ਸਾਹਮਣੇ।
ਪਤਾ ਨਹੀਂ ਆਇਆ ਉਹ ਕੰਮ ਖਤਮ ਹੀ ਲੱਗਦਾ ਮੈਨੂੰ।
ਕੰਮ ਖਤਮ ਆ। ਮੈਨੂੰ ਉਮੀਦ ਹੈ ਵੀ ਅੱਜ ਸਾਡਾ ਹੀ ਹੈ ਸ਼ਾਇਦ।
ਪਤਾ ਨਹੀਂ ਵੀ ਤੇਰੀ ਯਾਰਾ ਪੱਕ ਗਈ, ਦੇ ਲੈ ਰੰਗ ਕਿਹੋ ਜਿਹਾ ਹੋ ਗਿਆ ਕਣਕ ਦਾ, ਦੋ ਰੰਗੀ ਪੈ ਗਈ ਬਾਈ।
ਹਾਂ ਹਾਂ ਹਾਂ,
ਦੇਖ ਲਓ ਵੀ ਬੀਜ ਵੀ ਦੋ ਆ, ਪਤਾ ਨਹੀਂ ਕਿੱਕੇ ਆ, ਉਹੀ ਚੱਕਰ ਆ, ਤਾਂ ਹੀ ਦੋ ਰੰਗੀ ਹੋ ਗਈ।
ਦੋ ਬੀਜ ਆ। ਹਾਂ, ਬਾਕੀ ਮਹਾਰਾਜ ਦੀ ਕਿਰਪਾ ਗੱਲ ਹੁਣ ਬੋਆ ਬਈ ਅਗਤੀ ਚੰਗਾ ਕਰਾਂਗੇ ਲੈ ਕੇ ਮਹਾਰਾਜ ਦਾ ਨਾਮ, ਠੀਕ ਨਹੀਂ ਗੱਲ? ਹਾਂ
ਅੱਜ ਭਾਈ ਚੀਨਾ ਚੜ ਗਿਆ ਮਸ਼ੀਨ ਪਾ।
ਹਾਂ, ਚੀਨਾ ਛੱਡ ਗਿਆ ਬਾਈ, ਚੀਨੇ ਨੇ ਫੱਟੇ ਚੱਕੇ ਪਏ। ਚੱਲ ਵਧੀਆ ਮਨੇ।
ਚਾਹੀਦਾ ਜੀ ਹੱਥ ਖੋਲਣਾ ਚਾਹੀਦਾ ਪ੍ਰਧਾਨ।
ਹਾਂ ਹਾਂ ਹਾਂ, ਨਾਲੇ ਇੱਕ ਹੌਸਲੇ ਜੇ ਕਰੇ ਹੋਈ ਜਾਂਦਾ ਤਾ, ਇਹਨੇ ਹੌਸਲੇ ਜੇ ਕਰੇ ਆਈ ਜਾਣਾ ਮੈਂ ਵੱਡੀ, ਨਾਲੇ ਕੋਈ ਕੁਛ ਨਹੀਂ ਹੈਗਾ ਇਹਦੇ ਵਿੱਚ, ਸਾਫ ਖੇਤ ਆ।
ਸਾਫ ਖੇਤ ਹੈ।
ਹਾਂ
ਬਾਕੀ ਭਾਈ ਟਰੈਕਟਰ ਅਸੀਂ ਸਾਈਡ ਪਰ ਲਾਤਾ ਲਿਆ ਕੇ।
ਹਾਂ, ਦੇਖ ਉਧਰ ਮੁੰਡਾ ਖੜਾ ਹੋ ਕੇ ਚਲਾਉਂਦਾ ਮਸ਼ੀਨ ਵੀ ਮੂਹਰੇ ਰਹਿ ਨਾ ਜਾਵੇ।
ਹਾਂ, ਤੇ ਰਹਿ ਨਾ ਜਾਵੇ ਡੱਕਾ, ਆਹੀ ਤਾਂ ਚੀਜ਼ ਆ ਬਾਈ।
ਹੂੰ ਹਾਂ, ਅੱਜ ਇਹਨਾਂ ਨੂੰ ਕਹੂੰਗੇ ਭਾਈ ਪਾਰਟੀ ਕਰ ਲਓ, ਆਪਣੇ ਮਾਲਕ ਨੂੰ ਕਹੋ ਥੋੜਾ ਲੱਟ ਦੇਣਾ, ਪਹਿਲਾਂ ਪੁੱਛਦੇ ਇਹਨਾਂ ਨੂੰ।
ਲਾਸਟ ਤਾਂ ਨਹੀਂ ਹੋਣਾ ਪ੍ਰਧਾਨ, ਖੱਤੇ ਖੁੱਤੇ ਪਰ ਨਹੀਂ ਕਹਿੰਦਾ ਡਰਾਈਵਰ ਨੇ ਚਲੇ ਜਾਣਾ।
ਨਹੀਂ, ਹਾਂ, ਮੈਨੂੰ ਕਾਲੇ ਨੇ ਕਿਹਾ ਨਾ, ਕਹਿੰਦਾ ਵਢਾ ਲਾ ਡਰਾਈਵਰ ਚਲੇ ਜਾਣਾ ਸਵੇਰੀਆਂ। ਇਹਦਾ ਕੁਦਰਤੀ ਫੋਨ ਕਰ ਲਿਆ।
ਚਲ ਆਏ ਤਾਂ ਹੁਣ ਥੋੜੀ ਬੰਦਾ ਆਪੇ ਵੱਢਿਆ ਹੋਊਗਾ ਪ੍ਰਧਾਨ।
ਹਾਂ, ਵੱਢ ਦੇਣੀ।
ਰਹਿ ਕਿਹੜੀ ਆ ਉਰੀ ਦਿਖਾ ਦੇ ਮੈਨੂੰ ਪ੍ਰਧਾਨ, ਕਿਹੜੀ ਰਹਿ ਗਈ ਤੇਰੇ ਏਰੀਏ 'ਚ?
ਹੂੰ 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 ਨਹੀਂ ਰਹੀ ਹੈਗੀ, ਮੈਂ ਹੀ ਰਹਿੰਦਾ ਤਾਂ ਉਰੇ।
ਰਹੀ ਉਹਨੇ ਬੂਟੇ ਵਾਲੀ ਰਹਿ ਗਈ ਮਾੜੀ ਮੋਟੀ। ਪ੍ਰਧਾਨ ਉਰੇ ਵੀ ਚੂਹੇ ਰੱਖੇ ਵੇ ਖੇਤ ਮਾ।
ਚੂਹੇ ਅਮਨੇ ਬਹੁਤ ਆ।
ਹਾਂ, ਮੋਟੇ ਹੈਗੇ ਪਤਲੇ ਆ?
ਚੂਹਿਆਂ ਦੀ ਗੱਲ ਚੂਹੇ ਤਾਂ ਜੇ ਮੈਂ ਤੁਹਾਨੂੰ ਦਿਖਾਵਾਂ ਨਾ, ਐਡੇ ਐਡੀਆਂ ਖੱਡਾਂ ਕੱਢੀਆਂ ਪਈਆਂ।
ਬਿੱਲੀ ਰੱਖੀ ਵੀ ਆ,
ਬਿੱਲੀ ਸਾਲੇ ਮੈਂ ਇੱਕ ਦਿਨ ਘੂਰਿਆ, ਆਹ ਆ ਗਏ ਦੇ ਸ਼ਿਕਾਰੀ ਜੇ।
ਬਲੂੰਗੜੇ ਜਿੱਡੇ ਜਿੱਡੇ ਕਬੂਤਰੇ ਆ, ਕੋ ਚੂਹੇ ਆ।
ਹਾਂ, ਚੂਹੇ ਹੈਗੇ।
ਕੋਲੇ ਬਾਈ ਸਤਿ ਸ੍ਰੀ ਅਕਾਲ। ਨਵਾਂ ਡਰਾਈਵਰ ਬਣਾਤਾ ਹੁਣ,
ਡਰਾਈਵਰ ਤਿਆਰ ਕਰਤੇ ਆਪਾਂ।
ਬਸ ਠੀਕ ਹੈ ਨਾ, ਠੀਕ ਹੈ। ਪ੍ਰਧਾਨ ਦੇ ਗਾਣੇ ਚੀਨਾ ਕਹਿੰਦਾ ਐਂ ਦੇ ਲੈ ਖੜ ਕੇ ਵੜਦਾ ਵੀ ਡੱਕਾ ਰਹਿ ਨਾ ਜਾਵੇ।
ਨਹੀਂ, ਇਹ ਮੁੰਡਾ ਬਹੁਤ ਵਧੀਆ ਵੱਢਦਾ। ਇਹਨੇ ਮੈਨੂੰ ਦਾਤੀ ਨਹੀਂ ਚੱਕਣ ਦਿੱਤੀ ਉਦੋਂ, ਦਾਤੀ ਨਹੀਂ ਚੱਕਣੀ ਕਹਿੰਦਾ, ਬਸ ਗੱਲ ਖਤਮ।
ਹਾਂ ਹਾਂ ਨਾ ਦਾਤੀ ਦਾ ਪ੍ਰਧਾਨ ਜੇ ਜ਼ਿਆਦਾ ਗਿਰ ਜਾਵੇ ਫੇਰ ਲੋੜ ਪੈ ਜਾਂਦੀ ਹੈ।
ਨਹੀਂ, ਫਿਰ ਵੀ ਲੋੜ ਪੈਣੀ ਜਾਣੀ, ਜਿਹੜੀ ਸਾਈਡ ਨੂੰ ਗਿਰ ਜਵੇ ਦੂਏ ਦੇ ਖੇਤ ਚ, ਉਹਦੀ ਲੋੜ ਪੈਣੀ,
ਹਾਂ,
ਉਹ ਵਿੱਚ
ਵਿੱਚ ਲੋੜ ਨਹੀਂ ਪੈਣੀ।
ਵਿੱਚ ਨਹੀਂ ਪੈ।
ਵਾਲੀ ਤਾਂ ਚੱਕ ਹੋ ਜਾਂਦੀ ਆ, ਸਾਈਡਾਂ ਸੂਡਾਂ ਜਿਹੜੀ ਵੱਟ ਤੇ ਉੱਤੇ ਖੜੀ ਆਈਆਂ ਉਹ ਔਖਾ ਹੋ।
ਹਾਂ ਹਾਂ,
ਉਹ ਮੋਟਾ ਕੰਮ ਨਿਬੜ ਗਿਆ, ਹੁਣ ਛੋਟੇ ਪਲਾਟ ਰਹਿ ਗਏ।
ਸਾਫ਼ ਕਰਤੀ ਸੀ ਅਸੀਂ ਤਾਂ।
ਅੱਛਾ।
ਹਾਂ, ਦੁਬਾਰਾ ਕੱਟ ਪਾਣ ਲੱਗੇ ਤੁਹਾਡੇ ਕਰਕੇ।
ਮੈਂ ਕਹਿ ਰਹੀ ਭਰਾ ਸਾਫ ਕਰਤੀ ਦੀ।
ਆਹੀ ਤਾਂ ਮਾਣਾ ਨਿਆਣਿਆਂ ਪਰ ਕਹਿੰਦਾ ਤੇਰੇ ਕਰਕੇ ਸਾਫ਼ ਕਰੀ ਆ।
ਉਹ ਬਾਈ ਜੱਗੇ ਦਾ ਕਿੰਨਾ ਕੁ ਝਾੜ ਆਇਆ ਜਿਹੜਾ ਦੂਆ ਬੀਜ ਤਾ?
ਬਹੁਤ ਟਰਾਲਾ ਭਰ ਗਿਆ ਉਹਦਾ।
ਹਾਂ, ਕਹੇ ਜਾਈ ਤਾਂ ਉਹ।
ਆਰਾ ਤਾਂ ਲਿਖਿਆ ਫਿਰਦਾ ਸੀ ਉਹ।
ਉਹ ਬੀਜੇ ਆਏ ਜ਼ਬਰਦਸਤ। ਚੂਹਾ ਬਹੁਤ ਆ ਉੱਥੇ ਵੀ ਨਾ ਬਾਈ।
ਕਹਿੰਦਾ ਮਿੱਟੀ ਆਣ ਦੇ, ਰਹਿਣਾ ਨਹੀਂ ਚਾਹੀਦਾ।
ਹਾਂ, ਦਾਣਾ ਨਹੀਂ ਦੇਣਾ ਚਾਹੀਦਾ।
ਆਹ
ਨਾ ਠੀਕ ਹੈ।
ਜੇ ਖੱਡਾ ਦੇ ਨਾਲ ਕੱਢਣ ਲੱਗ ਜਾਂਦਾ ਉਹ।
ਮੈਂ ਕਿਹਾ ਜਿਹੜਾ ਚੂਹਾ ਅੰਦਰ ਦਾ ਲੱਗਿਆ ਠੀਕ।
ਇਹ ਮੇਰੀ ਬਣਾ ਦੀ ਤੇਰੀ ਵੀ ਯਾਰ।
ਲਓ ਜੀ ਬਾਈ, ਪ੍ਰਧਾਨ ਜੀ ਕੰਬਾਈਨ ਚਲਾ ਰਹੇ ਨੇ। ਪਾ ਦੇ ਗੇਅਰ ਬਾਈ ਓਏ। ਇੱਕ ਟੈਂਕ ਭਰ ਗਿਆ ਬਾਈ, ਉਹ ਸੀਸੇ 'ਚ ਦਿਖਣ ਲੱਗ ਗਿਆ ਤਾਂ ਹੁਣ।
ਹਾਂ, ਹੋ ਗਿਆ 20 ਕੁਇੰਟਲ। ਬਾਈ ਕਹਿੰਦਾ 20 ਚਾਹੀਦਾ ਤਾਂ ਹੋ ਗਿਆ।
ਕੀ ਹੈ ਕਿਹਾ ਤਾਂ?
20 ਕਿਹਾ ਤਾਂ 20 ਹੋ ਗਿਆ ਹੈ। ਹਾਂ ਬਾਈ, ਜਿੰਨੀ ਆਸ ਹੈਗੀ ਤੀ ਹੋਈ
ਹਾਂ ਬਸ ਹੋ ਗਈ ਪੂਰੀ।
ਪੂਰੀ ਹੋ ਗਈ।
ਹਾਂ, ਜ਼ਿਆਦਾ ਨਹੀਂ ਕਿਹਾ ਹੈਗਾ।
ਹਾਂ ਬਸ ਜਿੰਨੀ ਕੁ ਕਿਹਾ ਤਾਂ ਉਨੀ ਹੋ ਗਈ ਹੈ।
ਹਾਂ ਹਾਂ ਠੀਕ ਨਹੀਂ।
ਬਸ ਠੀਕ ਹੈ, ਚੱਲ ਮੰਡੀ ਜਾਊ ਬਾਈ ਇਹ ਘਰ।
ਮੰਡੀਆਂ ਜਾਣੀਆਂ ਮੈंने ਸਾਰੀ ਉਹ
ਠੀਕ ਹੈ। ਪੈਪ ਆੜਤੀ ਨੂੰ।
ਪੁੱਛਦਾ ਉਹਨਾਂ ਨੂੰ ਫੋਨ ਕਰਕੇ। ਹਾਂ ਹੁਣ ਜਾਣਾ ਹੁਣ ਆਪਾਂ ਨੇ। ਹਾਂ
ਨਾਲੇ ਟੈਂਕੀ ਫੁੱਲ ਕਰਾ ਲੈ ਉੱਧਰ ਜਾਂਦੇ।
ਹਾਂ, ਟੈਂਕੀ ਫੁੱਲ ਕਰਾ ਲੈਣੀ ਪ੍ਰਧਾਨ, ਅੱਜ ਝਾੜ ਪੂਰਾ ਹੈ।
ਹਾਂ ਟੈਂਕੀ ਫੁੱਲ ਕਰਾ ਲਿਆ ਉਹਨੂੰ।
ਦੇਖ ਲੈ।
ਨਹੀਂ ਕਰਾ ਲਿਆਵਾਂਗੇ।
ਬਸ ਠੀਕ ਹੈ। ਝਾੜ ਪਰੇਟ ਬੈਂਡ ਦਾ ਟੈਂਕੀ ਦਾ।
ਹੈਂ ਹਾਂ ਹਾਂ ਟੈਂਕੀ ਕਰਾ ਲਿਆਉਣੀ, 6500 ਦੀ ਹੋਣੀ ਆ।
ਵਾਹ ਜੀ ਵਾਹ। ਹਾਂ ਜਿੰਨੇ ਬਾਈ ਉਹ ਕਰਨਾ ਉਧਰ ਵੱਢਣੇ ਆ ਤੈਨੂੰ ਜਗਦੀਪ ਨਾਲ ਦੇ ਜਵੀ। ਲੋ ਜੀ ਬਾਈ, ਬੂਟੇ ਵਾਲੀ ਗੱਡੀ ਹੋ ਗਈ ਟੇਢੀ। ਪ੍ਰਧਾਨ ਤੇਰੇ ਟਰੈਕਟਰ ਦਾ ਜ਼ੋਰ ਪਰਖ ਲੈਣਾ ਅੱਜ।
ਹਾਂ ਅਸੀਂ ਵੀ ਦੇਖੀਏ ਹੁਣ ਵੀ ਸਾਡੇ ਨਾਲ ਵੀ ਜ਼ੋਰ ਮਾਰਦਾ ਭਾਈ।
ਹਾਂ, ਟੋਚਨ ਮਿਲਿਆ ਨਹੀਂ ਪਾਇਆ, ਰੱਸਾ ਹੀ ਹੈ।
ਠੀਕ ਨੀ? ਛੇਤੀ ਵੀ ਦੇਖ ਲੈਣਾ ਵੀਡੀਓ।
ਹਾਂ ਹਾਂ ਪ੍ਰਧਾਨ, ਲਿਫਟ ਲਾ ਲਾ ਮਾੜੀ ਜੀ। ਬਾਕੀ ਬਾਈ ਕੀ ਹੋ ਗਿਆ ਬਾਈ?
ਨਿਕਲ ਗਈ, ਨਿਕਲ ਗਈ। ਮੈਂ ਹਿਲਦੀ ਮੂਹਰੇ ਗੱਡੀ
ਹਾਂ ਹਾਂ, ਹਿਲਦੀ ਹੈ। ਪ੍ਰਧਾਨ ਨੇ ਵਜਨ ਕਰਤੇ, ਕਹਿੰਦਾ ਨਿਕਲ ਗਈ।
ਨਿਕਲ ਗਿਆ ਵਿਚਾਰਾ ਰਾਤ ਦਾ ਫਸਿਆ ਖੜਾ ਭਗਤ।
ਓਹੋ ਹੋ।
ਹਾਂ ਟੇਢੀ ਹੋ ਗਈ ਨਾ, ਦੇਖਿਆ ਨਹੀਂ ਗੱਡੀ ਉੱਥੇ ਤਾਂ ਉਤਰਦੀ ਸੀ।
ਉਹ ਰੱਸਾ ਢਿੱਲਾ, ਟੋਚਨ ਲਿਆ ਪ੍ਰਧਾਨ ਕਰਤੇ।
ਮੈਂ ਤਾਂ ਪਹਿਲੇ ਹੀ ਕਿਹਾ ਤਾ ਇਹਨਾਂ ਨੂੰ,
ਭਾਈ ਹਮਨੇ ਕਿਆ ਕਰਦਾ ਰਸਤੇ ਟੁੱਟਣਾ ਆਇਓ
ਮੈਂ ਵੀ ਕਿਹਾ ਤਾ ਵੀ ਰਸਤੇ।
ਪ੍ਰਧਾਨ ਜੀ ਊਟਰ ਕਿਹਨੂੰ ਮਾਰਿਆ?
ਭਾਈ ਰੇਤ ਪੂਰੀ ਦੇ ਲਈ ਜੇ ਕੱਢਣੀ ਆ
ਹਾਂ ਇਹਦਾ ਕਿਆ ਚਲ
ਹਾਂ, ਬੰਦੇ ਲਾਉਣੇ ਬਾਈ, ਲਾ ਦੋ ਬੰਦੇ ਸਾਰੇ, ਲੱਗ ਜਾਓ ਜ਼ੋਰ ਲਾਉਣ।
ਬਾਈ ਦੇ ਪਹਿਲੇ ਵੀ ਰੇਸ ਲੱਤੀ ਨੇ, ਮੈਂ ਤਾਂ ਹੀ ਕਿਹਾ ਵੀ ਰੇਸ ਦੇ ਕੇ ਰੱਖੀ।
ਇਹਦਾ ਕੱਢਣੀ ਹੈਗਾ।
ਫਿਰ ਅਸੀਂ ਟੋਚਨ ਖੋਲ ਜਾਣਾ।
ਚੱਲ ਪ੍ਰਧਾਨ, ਬੰਦੇ ਦਾ ਲਵਾ ਮੜੀ ਸਾਈਡ ਪਰ। ਹਾਂ, ਲਿਫਟ ਲਾ ਲਾ ਮਾੜੀ ਜੀ। ਝੂਟਾ ਵੱਜ ਗਿਆ।
ਯਾਰ ਇਹ ਗਿਆ ਯਾਰ ਬਾਈ ਗੱਡੀ ਦਾ ਜ਼ੋਰੇ ਨਹੀਂ ਮਰਾਉਂਦਾ ਹੈਗਾ।
ਗੱਡੀ ਦੇ ਟਾਇਰ ਨਹੀਂ ਘੁੰਮਦੇ ਪ੍ਰਧਾਨ, ਟਾਇਰ ਨਹੀਂ ਘੁੰਮਦੇ, ਪਾਰਲੀ ਸਾਈਡ ਟਾਇਰ ਘੁੰਮੀ ਜਾਂਦਾ।
ਹੈਂ ਪਾਲਾ ਟਾਇਰ ਸਲਿੱਪ ਮਾਰਦਾ ਪਰੇ ਲਾਓ ਫਿਰ ਕੁਛ।
ਇੱਕ ਟਾਇਰ ਘੁੰਮੀ ਜਾਂਦਾ ਏ ਜਿਹੜਾ ਵਿਹਲਾ ਏ। ਜਦ ਤੱਕ ਜ਼ੋਰ ਨਹੀਂ ਖਪਣਾ। ਮੈਂ ਕਹਿੰਦਾ ਅਮਨ ਨੇ ਸਾਰੇ ਜਕੜ ਜੂਮਾ ਹੀ ਕੱਢਤਾ ਵਿੱਚ ਤੇ।
ਵਿੱਚੇ ਨਿਕਲ ਗਿਆ ਸਾਰਾ ਕੁਛ।
ਲਓ ਜੀ ਬਾਈ। ਹਾਂ ਪ੍ਰਧਾਨ, ਤੀਜੀ ਵਾਰ।
ਤੀਜੀ ਵਾਰ ਟੋਚਨ ਟੁੱਟੀ ਜਾਂਦਾ।
ਪਹਿਲਾਂ ਰੱਸਾ ਟੁੱਟ ਗਿਆ।
ਕੁਛ ਗੱਡੀ ਟੇਢੀ ਖੜੀ ਆ, ਜਿਹੜਾ ਟਾਇਰ ਜ਼ੋਰ ਮਾਰਦਾ ਫ੍ਰੀ ਹੋਇਆ ਵਾ ਖੱਡੇ 'ਚ।
ਬਾਹਰਲੀ ਸਾਈਡ ਹੈ।
ਸਾਨੂੰ ਐ ਵੀ ਚੱਲ ਨਿਕਲਦੇ ਵੀ ਵਿਚਾਰੇ ਭਗਤ ਦੀ ਗੱਡੀ।
ਨਾ ਨਾ, ਠੀਕ ਆ।
ਹਾਂ।
ਆ ਜਾ ਇੱਧਰ ਨੂੰ। ਪਰਲਾ ਟਾਇਰ ਬਾਈ ਸਲਿੱਪ ਕਰਦਾ ਏ, ਅਸੀਂ ਪਿੱਛੇ ਜਾ ਕੇ ਸਮੈਲ ਮਾਰਦੀ ਤੇ।
ਉਹ ਛੋਟੂ ਲਾ ਦੋ ਪੁੱਤ ਧੱਕਾ, ਥੋੜੀ ਵੀ ਸਲਾਹ ਨਹੀਂ ਹੈਗੀ।
ਤੀ ਝੱਟ ਪੈਣ ਲੱਗੀ ਹੁਣ। ਲੈ ਟੋਚਨ ਮਾੜੀ ਕਿਸਮਤ। ਲਓ ਜੀ, ਲਿਫਟ ਲਾ ਲੈ, ਲਿਫਟ ਲਾਈ ਤੀ ਗਈ, ਜ਼ੋਰ ਨਹੀਂ ਖਪਦਾ ਹੈਗਾ।
हाँ पर बाजी
ਉਹ ਗੱਡੀ ਪਾ ਲਓ, ਵਜਨ ਉਹ ਚ, ਜ਼ੋਰ ਨਹੀਂ ਖਪਦਾ ਬਾਈ। ਲਓ ਜੀ ਬਾਈ। ਹਾਂਜੀ ਪ੍ਰਧਾਨ ਜੀ, ਕਿਵੇਂ ਹੋ ਜੀ?
ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਵਧੀਆ ਵਧੀਆ।
ਆ ਲੇਬਰ ਇਕੱਠੀ ਕਰ ਲਈ?
ਲੇਬਰ ਤਾਂ ਪੂਰੀ ਦੀ ਆ ਇਹ।
ਕਿੱਥੇ ਲਿਆਂਦੇ ਇਹ?
ਕਣਕ ਵੱਢ ਕੇ ਹਟੇ ਉਹਦੀ।
ਅੱਛਾ ਪੂਰੀ।
ਪਹਿਲਾਂ ਕਹਿੰਦਾ ਵੀ ਕੱਢਣੀ ਆ ਪੂਰੀ, ਕਹਿੰਦਾ ਮੈਨੂੰ ਤਿਆਰ ਰਹੀਂ।
ਅੱਛਾ,
ਇੰਨੇ ਬੰਟੀ ਕਹਿੰਦਾ ਮੈਂ ਤਾਂ ਭੌਲ ਕੱਢਣ ਜਾਣਾ।
ਓਹੋ ਹੋ, ਕੱਲ ਪੈ ਗਈ ਗੱਲ।
ਕੱਲ ਪਰ ਸਵੇਰੇ ਸਾਜਰੇ ਹੁਣ ਚਲੇ ਗਏ 12 13 ਜਾਣੇ ਇਹ। ਕਿੰਨੇ ਕਿੰਨੇ ਜਾਣੇ ਆ?
ਹਾਂ
हम लोग तो 13, 14, 14 जने।
ਬਾਈ, ਕਿੱਥੇ ਦੇ ਇਹ?
14 ਜਾਣੇ ਆ ਬਾਈ, 14 ਜਾਣੇ
पे है।
ਹੈਂ?
ਕਹਿੰਦੇ ਫੌਜੀ ਦੇ ਆ।
ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ।
14 ਜਾਣੇ ਆ। ਕੱਢ ਇਹਨਾਂ ਨੇ ਹੁਣ ਵੀ ਦੇਣੀ ਸੀ।
ਹਾਂ ਪਾਓ ਉਹਨਾਂ ਦੇ ਫਿਰ ਨੰਬਰ ਨਹੀਂ ਨਾ ਹੈਗਾ।
ਹਾਂ ਹਾਂ, ਹਣਾ ਬੰਦ ਹੋ।
ਚੱਲ ਕੋਈ ਨਹੀਂ, ਹੁਣ ਨਹੀਂ ਵਾਰੀ ਆਉਂਗੀ, ਕੱਲ੍ਹ ਨੂੰ ਆ ਜੂਗੀ।
ਹੋਰ ਕਿਆ, ਕੱਲ ਨੂੰ ਆ ਜਾਊਗੀ ਬਸ।
ਮੌਸਮ ਤਾਂ ਨਹੀਂ ਖਰਾਬ?
ਨਹੀਂ ਨਹੀਂ, ਮੌਸਮ ਨਹੀਂ ਖਰਾਬ, ਮੌਸਮ ਤਾਂ ਖਰਾਬ ਹੋਣਾ ਹੀ ਨਹੀਂ ਅਮਨੇ ਹੁਣ 3 ਮਹੀਨੇ
ਅੱਛਾ, ਹੁਣ ਤਾਂ ਜੱਗ ਕਰਨਾ ਪੈਣਾ
ਹੁਣ ਤਾਂ। ਹਾਂ,
ਨਾ। ਠੀਕ ਹੈ
ਆਪਣਾ ਤਾਂ ਬੜੀ ਬਹੁਤ ਪਈ ਭਾਈ, ਜਿੱਧਰ ਮੀਂਹ ਪੈ ਗਿਆ ਨੁਕਸਾਨ ਵੀ ਹੋ।
ਪ੍ਰਧਾਨ। ਫਿਰ ਗੱਡੀ ਕਿਵੇਂ ਨਿਕਲੀ ਉਦੋਂ?
ਗੱਡੀ ਦਾ ਕੱਲ ਕੱਢੀ ਵਿਚਾਰਿਆਂ ਨੇ।
ਹਾਂ, ਕਿ ਗੱਡੀ ਮਗਰ ਗੱਡੀ ਬਾਈ ਫਿਰ?
ਹਾਂ, ਗੱਡੀ ਮਗਰ ਗੱਡੀ ਉਹ ਪਾ ਕੇ ਕੱਢੀ, ਸਾਰੇ ਪਾਸੇ ਟੋਏ ਮਾਰਤੇ।
ਹਾਂ, ਵੀ ਜ਼ਿਆਦਾ ਕਸੂਤੀ ਫਸ ਗਈ ਸੀ।
ਹਾਂ ਹਾਂ, ਜ਼ਿਆਦਾ ਕਸੂਤੀ ਗੱਡੀ ਫਸ ਗਈ ਨਾ।
ਆਪਾਂ ਨੇ ਟਰੈਕਟਰਾਂ ਕੇ ਜ਼ੋਰ ਮਾਰ ਲਿਆ ਤਾਂ ਬਣੀ ਨਹੀਂ ਗੱਲ।
ਨਹੀਂ ਨਹੀਂ, ਜਿੰਨਾ ਮਰਜ਼ੀ ਟਰੈਕਟਰਾਂ ਦਾ ਜ਼ੋਰ ਮਾਰੀ ਜਾਂਦਾ, ਜੇ ਦੋ ਤਿੰਨ ਟਰੈਕਟਰ ਹੁੰਦੇ ਫਿਰ ਖਿੱਚ ਲੈਂਦੇ।
ਹੂੰ ਹੂੰ
ਗੱਡੀ ਇੱਕ ਹੋਰ ਹੈ ਨਾ ਮੈਨੇ, ਵਜਨ ਵੀ ਮੂਹਰੇ ਪੈ ਗਿਆ।
ਪਿੱਛੇ ਟਾਇਰ ਖਾਲੀ ਘੁੰਮੀ ਗਿਆ।
ਹਾਂ, ਪਿੱਛੇ ਟਾਇਰ ਖਾਲੀ, ਇੱਕ ਟਾਇਰ ਤਾਂ ਖਾਲੀ ਉਹ ਘੁੰਮੀ ਗਿਆ।
ਬੂਟੇ ਪੂਰੀ ਵਾਲੇ ਬਾਈ ਹੁਣ ਦਿਖਣ ਲੱਗੇ ਆ ਪਹਿਲੇ ਵੱਡੇ ਤੇ। ਕਣਕ ਪੂਰੀ ਆ
ਕਣਕ ਪੂਰੀ ਹੈ, ਕਣਕ ਵਧੀਆ ਇਹਦੀ ਪੂਰੀ ਦੀ ਐਵੇਂ ਕਹੀਏ।
ਘੱਟ। ਹਾਂ ਵੀ ਬੂਟੇ 'ਚ ਵਧੀਆ ਰਿਹਾ ਕੰਮ।
ਹਾਂ, ਨਹੀਂ ਉਦਾਂ ਵੀ ਤੇ ਥੱਲਵੇਂ ਖੇਤਾਂ 'ਚ ਵੀ ਵਧੀਆ ਤੇ।
ਚੂਹਾ ਉਰੇ ਵੀ ਆ ਗਿਆ, ਦੇ ਲੈ।
ਹਾਂ ਹੈ, ਲੈ ਚੂਹੇ ਨੂੰ ਇਹਦਾ ਪਰਮਿਟ ਲੈ ਕੇ ਆਉਣਾ, ਆਉਣਾ ਹੀ ਹੈ ਚੂਹੇ ਨੇ।
ਚੂਹਾ ਮੈਂ ਕਿਹਾ ਉਰੇ ਵੀ ਆ। ਕਣਕ ਪ੍ਰਧਾਨ ਦੀ ਸਾਰਿਆਂ ਦੀ ਵਧੀਆ ਦੀ ਬਾਈ।
ਹਾਂ, ਕਣਕ ਮਹਾਰਾਜ ਦੀ ਕਿਰਪਾ ਕੇ ਸਭ ਦੀ।
20, 22, 23, 24, 25 ਤੱਕ ਵੀ ਝਾੜ ਰਹੇ ਆ। ਬਾਈ ਬੂਈ ਤਾਂ ਹੈਗਾ ਹੀ ਆਮ।
ਹਾਂ ਹਾਂ, ਤੇ ਬੂਟੇ ਬਹੁਤ ਵਧੀਆ ਪੂਰੀ ਦੇ।
ਬੂਟੇ ਦਾ ਨਗ ਤਾਂ ਨਹੀਂ ਪਿਆ ਨਾ?
ਨਹੀਂ,
ਆਹ ਲਾਈਨ ਕਰਕੇ ਆ।
ਹਾਂ, ਉਹ ਦੇਖ ਮੇਰੀ ਲਾਈਨ ਨੂੰ ਲੱਗਦਾ ਬੂਟਾ। ਆ ਜਾ, ਮੈਨੂੰ ਖਿੱਚ ਦਵਾਂ ਉਹਨੂੰ, ਦੋ ਲੱਗਦੇ ਨੇ।
ਨਹੀਂ ਨਹੀਂ, ਇਹ ਤਾਂ ਪੂਰੀ ਨੂੰ ਕਰਨਾ ਪੈਣਾ ਹੈ। ਜੇ ਬਿਜਲੀ ਵਾਲੇ ਆ ਗਏ, ਉਹਨਾਂ ਨੇ ਗੜਾਸਾ ਫੇਰ ਜਾਣਾ।
ਹਾਂ,
ਮੈਂ ਅੱਜ ਦੇਖਿਆ।
ਇਹ ਆਹੋ ਹਾਂ
ਹਾਂ, ਬੱਲੇ ਬੱਲੇ, ਇਹਦਾ ਤਾਰ ਦੇ ਗੱਭੇ ਨੂੰ ਲੰਘਿਆ ਪਿਆ।
ਹਾਂ, ਇਹਦਾ ਇਲਾਜ ਲਾਈਟ ਕੱਟੀ ਵਿੱਚ ਹੋ ਜਾਊਗਾ।
ਲਾਲ ਸੁੱਚ ਕੱਟ ਕੇ ਹੋਣਾ ਇਹਦਾ।
ਹਾਂ,
ਉਹ ਵੀ ਵਿੱਚ ਨੂੰ ਲੰਘਿਆ ਪਿਆ, ਇਹਦਾ ਬਿਜਲੀ ਨੇ ਦੇਖੇ ਨਹੀਂ ਹੈਗੇ ਯਾਰ ਕਿਸਮਤ ਸਿੱਧੀ ਚ।
ਹਾਂ, ਵਿੱਚ ਵੜ ਨਹੀਂ ਤਾਂ ਹੁੰਦਾ, ਨਹੀਂ ਤਾਂ ਪ੍ਰਧਾਨ ਗੜਾਸਾ ਫੇਰਨ ਲੱਗੇ ਟਾਈਮ ਨਹੀਂ ਲਾਉਂਦੇ।
ਤਾਂ ਹੀ ਮੈਂ ਵੀ ਕਹਿੰਦਾ ਫਿਊਜ਼ ਕਾਹਦੇ ਉੱਠਦਾ, ਮੈਂ ਦੋ ਵਾਰੀ ਫਿਊਜ਼ ਲਾ ਲਿਆ।
ਹਾਂ, ਤਾਰਾਂ ਭਿੜਦੀਆਂ ਨਾ।
ਹਾਂ ਹਾਂ, ਮੈਂ ਤਾਂ ਦੇਖਿਆ
ਇੱਧਰ ਬਾਈ ਸਾਹਮਣੇ ਟੋਕਾ ਵੀ ਟੋਕ ਹੋ ਰਿਹਾ, ਗੈਡ ਗੈਡ ਬੋਲਦਾ।
ਟੋਕਾ ਵੀ ਟਪਾ ਗਿਆ ਭਾਈ।
ਪ੍ਰਧਾਨ ਜੀ ਇੱਕ ਹੈ ਜਦ ਤੇ ਟੋਕਾ ਟੁੱਕ ਹੋਣ ਲੱਗਿਆ ਖੇਤ ਸਾਫ਼ ਹੋ ਜਾਂਦੇ ਆ, ਪੱਤੇ ਪੁੱਤੇ ਟਾਹਣੀਆਂ ਟੂਣੀਆਂ ਸਭ ਕੁਝ ਲੈ ਜਾਂਦੇ ਆ।
ਖੇਤ ਵੀ ਸਾਫ਼ ਹੋ ਜਾਂਦੇ, ਬਾਲਣ ਵੀ ਮਿਲਦਾ ਨਹੀਂ। ਬਾਲਣ ਵੀ ਕਿਆ ਸਿਲੰਡਰ ਹੋ ਗਿਆ ਮੈਨੇ ਕੱਲੇ ਕੱਲੇ ਘਰ।
ਅੱਛਾ, ਆਹੋ, ਅੱਗੇ ਬਾਈ ਬਾਲਣ ਦੀ ਵੀ ਲੋੜ ਪੈਂਦੀ ਤੇ ਹੁਣ ਬਾਲਣ
ਹੋਰ ਕਿਆ, ਅੱਗੇ ਬਾਲਣ ਦੀ ਲੋੜ ਪੈਂਦੀ ਸੀ, ਛਾਂਗੀ ਜਾਂਦੇ ਤੇ ਬੂਟੇ ਵੱਢ ਕੇ ਘਰ ਲੈ ਕੇ ਜਾਂਦੇ ਪੱਤੇ ਝਾੜ ਕੇ।
ਹੁਣ ਕੋਈ ਰੱਖਦਾ ਵੀ ਨਹੀਂ ਹੈਗਾ।
ਹਾਂ, ਹੁਣ ਕੋਈ ਰੱਖਦਾ ਵੀ ਨਹੀਂ, ਸਿਲੰਡਰ ਵਾਲਾ ਕੰਮ ਹੋ ਗਿਆ।
ਮੈਂ ਕਹਿੰਦਾ ਭਰੀ ਸੋਹਣੀ ਯਾਰ ਪ੍ਰਧਾਨ, ਆਮ ਖੇਤ ਹੀ ਨਹੀਂ ਉਹ ਭਰੀ ਐ, ਠੀਕ ਆ, ਬਾਹਰ ਹੁੰਦੀਆਂ ਇਹ।
ਤੇ ਨਾ ਬਹੁਤ ਬਹੁਤ ਭਰੀਆਂ। ਹਾਂ ਹਾਂ, ਦੇਖ ਹਾਂ, ਟੋਕੇ ਵਾਲਾ ਦੇਖੀਏ।
ਚੱਲੀਏ ਦੇਖੀਏ ਕਿਆ ਕਹਿੰਦਾ ਉਧਰ। ਲਓ ਜੀ ਬਾਈ, ਆ ਜਮਨਾ ਨਗਰੀ ਵੀਰ ਆ ਜਿਹੜੇ ਆਪਣੇ, ਇਹਨਾਂ ਨੇ ਮੱਛਰਦਾਨੀਆਂ ਮੱਛਰ ਤੇ ਬਚਣ ਵਾਸਤੇ ਆ ਚੱਲਦਾ ਟੋਕੇ ਵਾਲਾ ਘਲਾੜ ਹੈ। ਪ੍ਰਧਾਨ ਜ਼ੋਰ ਵਾਲਾ ਕੰਮ ਹੈ।
ਹਾਂ, ਦੇਖ ਲਾ, ਜ਼ੋਰ ਵਾਲਾ ਕੰਮ ਬਹੁਤ ਆ ਬਾਈ।
ਹਾਂ, ਜ਼ੋਰ ਵਾਲਾ ਲੈ ਥੱਬਾ ਹੀ ਖਾਇਆ ਜਾਂਦਾ ਮਿੰਟਾਂ 'ਚ।
ਹਾਂ, ਹੋਰ ਕਿਆ।
ਆ ਦੇਖੀ ਹੁਣ ਭਰ ਗਿਆ ਟਰਾਲਾ। ਇੱਕ ਥੱਬਾ ਹੋਰ ਦੇਖਿਓ ਬਾਈ ਜਾਂਦਾ ਹੁਣ। ਲਓ ਜੀ ਭਾਈ, ਟੋਕੇ ਵਾਲਾ ਗਿਆ ਕੰਮ ਨਿਬੜ।
ਪਹਿਲਾਂ ਤਾਂ
ਪ੍ਰਧਾਨ ਟਰੈਕਟਰ ਨੂੰ ਕੋਈ ਪਰਵਾਹ ਨਹੀਂ, ਵਜਨ ਬਹੁਤ ਆ ਪ੍ਰਧਾਨ।
ਇਹ ਹੁਣ ਵੀ ਗਿਆ ਤਾਂ।